ਇਹ ਬੱਚੇ ਦੀਆਂ ਆਪਾਂ ਅੱਖਾਂ ਤੇ ਇਦਾਂ ਕਰਕੇ ਬੰਨ੍ਹ ਦਿਆਂਗੇ ਆਰਾਮ ਦੇ ਨਾਲ। ਤਾਂ ਮੈਂ ਪਿਛਲੇ ਪਾਸੇ ਦੀ ਇਹਨੂੰ ਬਾਲਸ ਫੜਾਉਂਗਾ, ਤਾਂ ਫਿਰ ਦੇਖਦੇ ਹਾਂ ਆਪਾਂ ਇਹ ਕਿਵੇਂ ਦੱਸਦਾ ਕਿਹੜਾ ਕਲਰ ਆ। ਹਾਂਜੀ,
ਇੱਕ ਪਾਸੇ ਸਚਿਨ ਤੇਂਦੁਲਕਰ ਹੈ, ਇੱਕ ਪਾਸੇ ਫਲਾਵਰ ਹੈ।
ਨਹੀਂ ਯਾਰ, ਸਚਿਨ ਤੇਂਦੁਲਕਰ ਥੋੜ੍ਹੀ ਹੈ ਇਹ ਤਾਂ, ਮੈਨੂੰ ਤਾਂ ਧੋਨੀ ਲੱਗਦਾ
ਸਚਿਨ ਤੇਂਦੁਲਕਰ ਹੈ।
ਯਾਰ। ਸੱਚੀ ਗੱਲ ਆ, ਦੇਖੋ ਵੀ ਆਪਾਂ ਪਿੱਛੇ ਦੀ ਕਰਕੇ ਬਾਲ ਲਿਆ ਰਹੇ ਹਾਂ। ਦੇਖੋ ਐਂ ਦੀ ਕਰਕੇ ਬੱਚੇ ਨੂੰ ਜੇ ਕਹਿ ਅਗਲਾ ਹੁੰਦਾ ਵੀ ਥੱਲੇ ਦੀ ਨਾ ਦੱਸੋ ਕਿੱਥੋਂ ਦਿਸੂ। ਲਓ ਬੱਚੇ ਪਕੜੋ ਤੇ ਦੱਸੋ ਫਿਰ। ਦੇਖੋ ਸਕਿਨ ਨਾਲ ਟੱਚ ਕਰਕੇ ਦੱਸ ਰਿਹਾ ਬੱਚਾ।
ਪਿੰਕ। ਇੱਕ ਡਾਲਰ ਹੈ।
ਡਾਲਰ ਹੈ? ਨਹੀਂ ਯਾਰ, ਤੂੰ ਦੇਖ ਧਿਆਨ ਨਾਲ, ਸੌ ਰੁਪਇਆ ਦਿੱਤਾ ਮੈਂ ਤੈਨੂੰ।
ਡਾਲਰ ਹੈ।
ਡਾਲਰ। ਦੋਨੇ ਸਾਈਡਾਂ ਦੇਖ ਲਓ। ਤੇ ਬੱਚੇ ਨੂੰ ਮੈਂ, ਲਓ ਜੀ devin ਪਕੜੋ ਬੇਟਾ, ਦੱਸੋ ਮਾੜਾ ਜਿਹਾ।
ਦੋਨੋਂ ਪਾਸੇ ਲਾਈਟ ਬਲੂ ਕਲਰ ਬੈਕਗ੍ਰਾਉਂਡ ਹੈ, ਸਟਾਰ ਐਂਡ ਫਰੂਟ ਹੈ ਇੱਕ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੇਸ਼ ਮਾਲਵਾ ਤੇ ਮੈਂ ਹਾਂ harwinder brar। ਦੋਸਤੋ, ਆਪਾਂ ਸਮਾਜ ਦੇ ਵਿੱਚ ਆਮ ਹੀ ਦੇਖਦੇ ਹਾਂ ਕਿ ਬੜੇ ਜਿਹੜੇ ਹੈਗੇ ਆ ਦੈਵੀ ਸ਼ਕਤੀ ਆ ਗਈ ਜੀ, ਇਹ 'ਚ ਤਾਂ ਬੜਾ ਚਮਤਕਾਰ ਹੋ ਗਿਆ ਜੀ। ਅਸਲ ਦੇ ਵਿੱਚ ਇਹ ਜਿਹੋ ਜਿਹਾ ਕੁਝ ਨਹੀਂ ਹੁੰਦਾ, ਪਰ ਅੱਜ ਇੱਕ ਚਮਤਕਾਰ ਆਪਾਂ ਦੇਖਾਂਗੇ। ਮੈਂ ਚਮਤਕਾਰ ਹੀ ਕਹੂੰਗਾ, ਪਰ ਸਾਇੰਸ ਵੱਲ ਆਵਾਂਗੇ ਕਿਵੇਂ। ਮੇਰੇ ਨਾਲ ਇੱਕ ਪਿਓ ਪੁੱਤ ਦੀ ਜੋੜੀ ਆ, ਛੋਟਾ ਜਿਹਾ ਬੱਚਾ ਤੇ ਨਾਲ ਉਹਨਾਂ ਦੇ ਫਾਦਰ ਸਾਹਿਬ ਨੇ। ਤੇ ਆਓ ਤੁਹਾਡੇ ਨਾਲ ਮੈਂ ਕਰਾਉਣਾ ਗੱਲਬਾਤ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you sir.
ਤਾਂ ਅਸੀਂ ਦੋਸਤੋ ਬੈਠੇ ਹੋਏ ਆ ਰਾਮਪੁਰਾ ਸਿਟੀ ਦੇ ਵਿੱਚ, ਤਾਂ ਮੇਰੇ ਨਾਲ ਇਹ ਛੋਟਾ ਜਿਹਾ ਬੱਚਾ devin ਔਰ ਉਹਨਾਂ ਦੇ ਫਾਦਰ ਸਾਹਿਬ। ਇਹ ਵੀ ਆਪਾਂ ਨੂੰ ਸਾਰੀ ਜਾਣਕਾਰੀ ਜਿਹੜੀ ਹੈਗੀ ਹੈ ਬੱਚੇ ਬਾਰੇ ਤੁਸੀਂ ਵੀਡੀਓ ਦੇਖ ਚੁੱਕੇ ਹੋ ਪਹਿਲਾਂ, ਔਰ ਅੱਜ ਅਸੀਂ ਵੀ ਪਹੁੰਚੇ ਇਸ ਬੱਚੇ ਕੋਲੇ। ਕੀ ਚਮਤਕਾਰ ਕੀ ਆ, ਹਰ ਚੀਜ਼ ਦਾ ਕਿਵੇਂ ਦੱਸ ਦਿੰਦਾ ਬੱਚਾ, ਅੱਖਾਂ 'ਤੇ ਪੱਟੀ ਬੰਨ੍ਹ ਕੇ ਕੋਈ ਚੀਜ਼ ਤੁਸੀਂ ਦਿਖਾ ਦਿਓ ਉਹਦੇ ਬਾਰੇ ਦੱਸ ਦਿੰਦਾ। ਤਾਂ ਇਹ ਕੀ ਅਸਲ ਦੇ ਵਿੱਚ ਕੀ ਸਿਸਟਮ ਹੈਗਾ ਉਹ ਪਹਿਲਾਂ ਆਪਾਂ ਸਰ ਪਹਿਲਾਂ ਮੈਂ ਚਾਹੂੰਗਾ ਵੀ ਆਪਾਂ ਜਿਹੜਾ ਹੈਗਾ ਉਹ ਐਕਟੀਵਿਟੀ ਕਰਕੇ ਦਿਖਾਈਏ, ਹੈ ਨਾ।
ਜੀ ਜੀ ਜੀ।
ਵੀ ਇਹ ਪਹਿਲਾਂ ਤਾਂ ਮੈਂ ਪੁੱਛਣਾ, ਕੋਈ ਪਾਉਣ ਪੂਣ ਵਾਲਾ ਕੋਈ ਚੌਂਕੀ ਚੌਂਕੀ ਤਾਂ ਨਹੀਂ ਲੱਗਦੀ ਆਪਣੇ ਘਰੇ?
ਨਹੀਂ ਜੀ ਨਹੀਂ, ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਹੈ ਜੀ। ਬਾਕੀ ਵੈਸੇ ਵੀ ਮੈਂ ਨਹੀਂ ਜੀ ਨਹੀਂ, ਕੋਈ ਹੈ ਜੀ ਨਹੀਂ।
ਅੱਛਾ, ਕੋਈ ਕੋਈ ਦੈਵੀ ਸ਼ਕ ਕੋਈ ਦੈਵੀ ਸ਼ਕਤੀ ਹੋਵੇ?
ਮੈਂ ਵੈਸੇ ਵੀ ਸਾਇੰਸ, ਮੈਂ ਖੁਦ ਵੀ ਸਾਇੰਸ ਦਾ ਹੀ ਮਤਲਬ ਫੋਲੋਅਰ ਹਾਂ, ਮਤਲਬ ਸਾਇੰਸ ਹੀ ਟੀਚ ਕਰਦਾ ਮੈਂ।
ਓਕੇ ਜੀ
ਤਾਂ ਇਸ ਤਰ੍ਹਾਂ ਦੀ ਕੋਈ ਸ਼ਕਤੀ ਨਾ ਹੀ ਹੁੰਦੀ ਹੈ ਜੀ, ਨਾ ਹੀ ਹੈਗੀ ਹੈ, ਨਾ ਕੋਈ ਦੈਵੀ ਸ਼ਕਤੀ ਹੈ, ਨਾ ਕੋਈ ਜਿੱਦਾਂ ਤੁਸੀਂ ਪੌਣ ਵਗੈਰਾ ਦੀ ਗੱਲ ਕੀਤੀ, ਇੱਦਾਂ ਦੀ ਕੋਈ ਚੀਜ਼ ਨਹੀਂ।
ਜੀ ਜੀ ਜੀ
ਇਹ ਪਿਓਰਲੀ ਸਾਇੰਸ ਹੈ ਜੀ।
ਓਕੇ।
ਹਾਂਜੀ, ਬਸ ਉਹ ਬੱਚੇ ਦੇ ਬ੍ਰੇਨ 'ਤੇ ਕੰਮ ਕੀਤਾ ਜੀ ਆਪਾਂ, ਤਾਂ ਬ੍ਰੇਨ ਨੂੰ ਇਹਦੇ ਨੂੰ ਇੰਨਾ ਕੁ ਐਕਟਿਵ ਕਰਤਾ ਆਪਾਂ, ਇੰਨਾ ਕੁ ਐਕਟੀਵੇਟ ਕਰਤਾ ਕਿ ਉਹ ਜਿਹੜੀਆਂ ਉਹਦੀਆਂ ਸੈਂਸਸ ਨੇ, ਉਹ ਇੱਕ ਇੱਕ ਸੈਂਸ ਤੋਂ ਸਾਰੀਆਂ ਸੈਂਸਸ ਵਾਲਾ ਕੰਮ ਕਰ ਸਕਦਾ ਲੈ ਲੈ ਰਿਹਾ ਉਹ, ਜਿਹੜਾ ਕੰਮ ਉਹਨੇ ਅੱਖਾਂ ਤੋਂ ਲੈਣਾ ਸੀ।
ਹੂੰ ਜੀ। ਜੀ ਜੀ।
ਜਿਵੇਂ ਇੱਕ ਮੈਂ ਪਾਰਟ ਇਹਦੇ, ਜਿੱਦਾਂ ਤੁਸੀਂ ਐਕਟੀਵਿਟੀ ਦੀ ਗੱਲ ਕੀਤੀ ਹੈ ਨਾ, ਤਾਂ ਉਹਦੇ ਵਿੱਚ ਉਹ ਅੱਖਾਂ ਵਾਲਾ ਕੰਮ ਹੈ ਜਿਹੜਾ ਉਹ ਆਪਣੀ ਸਕਿੰਨ ਤੋਂ ਲੈ ਰਿਹਾ, ਠੀਕ ਹੈ ਜੀ, ਆਪਣੀ ਸੁਣਵਾਈ ਤੋਂ ਲੈ ਰਿਹਾ, ਆਪਣੀ ਸਮੈਲ ਤੋਂ ਲੈ ਰਿਹਾ, ਠੀਕ ਹੈ ਨਾ ਜੀ।
ਜੀ। ਹੂੰ ਜੀ। ਹੂੰ
ਤਾਂ ਇਹਨਾਂ ਤੋਂ ਉਹ ਕੰਮ ਲੈ ਰਿਹਾ ਹੈ, ਅੱਖਾਂ ਨੂੰ ਨਹੀਂ ਯੂਜ਼ ਕਰ ਰਿਹਾ। ਤਾਂ ਬਿਲਕੁਲ ਕੋਈ ਵੀ ਬੱਚਾ ਕਰ ਸਕਦਾ ਜੀ।
ਮੰਨ ਲਓ ਅੱਖਾਂ ਵਾਲੀ ਜਿਹੜੀ ਸੈਂਸ ਆ ਉਹ ਇਹਨਾਂ ਤਾਂ ਸਕਿਨ ਰਾਹੀਂ ਲੈ ਰਿਹਾ, ਸਮੈਲ ਰਾਹੀਂ ਲੈ ਰਿਹਾ, ਹੈ ਨਾ?
ਬਿਲਕੁਲ ਸਰ, ਬਿਲਕੁਲ। ਵੈਸੇ ਵੀ ਸਰ ਆਪਾਂ ਨੂੰ ਜੇ ਕੋਈ ਚੀਜ਼ ਕੋਈ ਦਿਖਦੀ ਹੈ ਨਾ, ਤਾਂ ਆਪਾਂ ਨੂੰ ਬ੍ਰੇਨ ਹੀ ਦੱਸਦਾ ਉਹ ਵੀ ਕੀ ਹੈ, ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ।
ਜੀ ਜੀ ਬਿਲਕੁਲ।
ਤਾਂ ਫਿਰ ਉਹ ਇਹ ਬੱਚਾ ਜਿਹੜਾ ਬ੍ਰੇਨ ਨੂੰ ਸਿਗਨਲ ਭੇਜ ਰਿਹਾ, ਉਹ ਸਕਿਨ ਦੇ ਥਰੂ, ਸਮੈਲ ਦੇ ਥਰੂ, ਈਅਰ ਦੇ ਥਰੂ ਭੇਜ ਰਿਹਾ, ਅੱਖਾਂ ਦੇ ਥਰੂ ਨਹੀਂ ਭੇਜ ਰਿਹਾ।
ਹੂੰ ਹੂੰ ਹੂੰ
ਤਾਂ ਬਿਲਕੁਲ ਸਰ ਉਹ ਪੋਸੀਬਲ ਹੈ।
ਹੂੰ ਤਾਂ ਮੈਂ ਚਾਹੂੰਗਾ ਆਪਾਂ ਐਕਟੀਵਿਟੀ ਕਰੀਏ। devin ਰੈਡੀ ਹੋ?
ਹਾਂਜੀ ਹਾਂਜੀ
ਕਰੀਏ ਐਕਟੀਵਿਟੀ ਆਪਾਂ? ਤਾਂ ਆਜੋ ਦੋਸਤੋ, ਆਪਾਂ ਐਕਟੀਵਿਟੀਆਂ ਕਰਦੇ ਨੇ। ਤਾਂ ਇਹ ਬੱਚੇ ਨੂੰ ਆਪਾਂ ਕੁਝ ਕਲਰ ਦੇ, ਆਪਣੇ ਕੋਲ ਬੋਲਾਂ ਦਾ ਜਿਹੜੀ ਹੈਗੀ ਆ ਇੱਕ ਬੈਗ ਪਿਆ, ਕਾਫੀ ਬੋਲਸ ਨੇ ਇਹਦੇ ਵਿੱਚ। ਤਾਂ ਆਪਾਂ ਬੱਕ- ਬੱਚੇ ਦੀਆਂ ਜਿਹੜੀਆਂ ਅੱਖਾਂ ਨੇ ਉਹਨਾਂ ਉੱਪਰ ਪੱਟੀ ਬੰਨਾਂਗੇ, ਪ੍ਰੋਪਰ ਬੰਨਾਂਗੇ, ਬੇਫਿਕਰ ਹੋ ਜਾਓ, ਤਸੱਲੀ ਬਖਸ਼ ਕੰਮ ਕਰਾਂਗੇ ਸਾਰਾ। ਫਿਰ ਕੀ ਕੀ ਕੁਛ ਹੈ, ਫਿਰ ਕੁਛ ਮੇਰੇ ਕੋਲੇ ਪਰਸ ਆ, ਉਹ 'ਚੋਂ ਆਪਾਂ ਕੁਛ ਚੀਜ਼ਾਂ ਦਿਖਾਵਾਂਗੇ, ਠੀਕ ਹੈ। ਬੁੱਕਸ ਪਈਆਂ ਨੇ। ਮੈਂ ਕਿਹਾ ਵੀ ਮੈਂ ਜਿੰਨਾ ਕੁ ਬੱਚੇ ਨੂੰ ਪਰਖ ਚੁੱਕਿਆ, ਤੁਸੀਂ ਆਖੋਗੇ ਯਾਰ ਬਾ ਕਮਾਲ ਵੀ ਸਾਇੰਸ ਇੱਥੋਂ ਤੱਕ ਵੀ ਪਹੁੰਚ ਸਕਦੀ ਆ। ਤੇ ਆਪਾਂ ਕਰੀਏ ਜੀ ਸ਼ੁਰੂ ਫਿਰ?
ਹਾਂਜੀ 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 ਹਾਂਜੀ
ਸਰ ਕਰਾਓ ਮੇਰੀ ਥੋੜ੍ਹੀ ਹੈਲਪ। ਆਪਾਂ ਮੈਂ ਚਾਹੂੰਗਾ ਤੁਸੀਂ ਬੱਚੇ ਦੇ ਕਰੋ।
ਹਾਂਜੀ।
ਤਾਂ ਆਪਾਂ ਅੱਛਾ ਇਹ ਕੱਪੜਾ ਦੇਖੋ ਤੁਸੀਂ, ਕਈ ਵਾਰ ਇਹ ਹੋ ਜਾਂਦਾ ਵੀ ਥੱਲੇ ਦੇਖ ਦਿਓ, ਆਹ ਇਸ ਸਾਈਡ ਰੈੱਡ ਕੱਪੜਾ ਔਰ ਥੱਲੇ ਬਹੁਤ ਹੀ ਮੋਟਾ ਕੱਪੜਾ ਜਿਹੜਾ ਕਿ ਬਲੈਕ ਕਲਰ ਦਾ ਉਹ ਵੀ ਲੱਗਾ ਡਬਲ ਆ। ਕਹਿਣ ਦਾ ਮਤਲਬ ਵੀ ਦਿਸਣ ਦਾ ਕੋਈ ਚਾਂਸ ਹੀ ਨਹੀਂ ਹੈ। ਤਾਂ ਆਹ ਦੇਖੋ, ਇਹ ਇਹ ਬੱਚੇ ਦੀਆਂ ਆਪਾਂ ਅੱਖਾਂ 'ਤੇ ਇੱਦਾਂ ਕਰਕੇ ਬੰਨ੍ਹ ਦਿਆਂਗੇ ਆਰਾਮ ਦੇ ਨਾਲ, ਅਤੇ ਤੁਹਾਨੂੰ ਆਪਾਂ ਦਿਖਾਵਾਂਗੇ ਵੀ ਬੱਚੇ ਨੂੰ ਦੇਖ ਰਹੇ ਥੋੜ੍ਹਾ ਟਾਈਟ ਆ।
ਟਾਈਟ ਹੋ ਗਿਆ ਜੀ। ਹਾਂਜੀ,
ਹੁਣ ਬੱਚੇ ਠੀਕ ਹੈ? ਠੀਕ ਹੈ, ਹੁਣ ਠੀਕ ਹੈ, ਓਕੇ। ਤਾਂ ਆਪਾਂ ਜਿਹੜੀ ਹੈ ਪੱਟੀ ਇਹ ਬੰਨ੍ਹ ਦਿੱਤੀ ਆ। ਤੁਸੀਂ ਦੇਖੋ ਬੱਚੇ ਉੱਪਰ ਦੇਖੋ, ਦੇਖੋ ਜਿਹੜੀ ਰੂਈ ਆ ਜਾਂ ਰੂੰ ਹੈਗੀ ਆ ਉਹ ਥੱਲੇ ਤੱਕ ਆਈ ਹੋਈ ਹੈ, ਤਾਂ ਬੱਚੇ ਨੂੰ ਦਿਖੂ ਕਿੱਥੋਂ ਦੀ ਯਾਰ, ਤਾਂ ਮਤਲਬ ਹੀ ਨਹੀਂ ਹੈ। ਤਾਂ ਆਪਾਂ ਬੱਚੇ ਨੂੰ ਕੁਛ ਇਹ ਜਿਹੜਾ ਬੈਗ ਆ, ਬੈਗ ਦੇ ਵਿੱਚ ਬਹੁਤ ਸਾਰੀਆਂ ਬੋਲਸ ਨੇ, ਆਪਾਂ ਬੱਚੇ ਨੂੰ ਵਨ ਬਾਏ ਵਨ ਕਰਕੇ ਜਿਹੜਾ ਹੈਗਾ ਸਾਹਮਣੇ ਦੀ ਵੀ ਨਹੀਂ ਫੜਾਵਾਂਗੇ।
ਆ ਥੋੜਾ ਜਿਹਾ ਸੈੱਟ ਕਰ ਦਿਓ। ਇਹ ਨਾ ਇਰੀਟੇਸ਼ਨ ਜੀ, ਜਿਵੇਂ ਰੂੰ ਜੀ ਲੱਗਦੀ ਹੈ, ਇਹਨੂੰ ਥੋੜਾ ਜਿਹਾ ਇਕੱਠੀ ਜੀ ਕਰ ਦਿਓ, ਨਾਲੇ ਸੰਪਰਕ ਜਮਾ ਬੰਦ ਹੋ ਜੂਗੀ ਜਗ੍ਹਾ।
ਓਕੇ, ਬਿਲਕੁਲ ਬਿਲਕੁਲ ਬਿਲਕੁਲ।
ਰੂੰ ਜੀ ਲੱਗਦੀ ਹੈ, ਇਰੀਟੇਸ਼ਨ ਜੀ ਹੁੰਦੀ ਹੈ।
ਹਾਂ, ਨੱਕ ਦੇ ਉੱਪਰ ਲੱਗਦੀ ਆ, ਤਾਂ ਨੱਕ ਥੋੜ੍ਹਾ ਜਿਹਾ ਆਪਾਂ, ਠੀਕ ਹੈ ਬੇਟਾ, ਕੰਫਰਟੇਬਲ ਆ?
ਠੀਕ ਹੈ, ਹੁਣ ਲੱਗਦਾ ਨਹੀਂ ਜੀ?
ਆ ਫੋਲਡ ਹੀ ਕਰ ਦੋ, ਫੋਲਡ।
ਫੋਲਡ ਕਰ ਦਈਏ ਇਹਨੂੰ, ਓਕੇ। ਦੇਖੋ ਹੁਣ ਠੀਕ ਹੈ, ਓਕੇ।
ਓਕੇ।
ਤਾਂ ਪੂਰੇ ਤਰੀਕੇ ਨਾਲ ਆਪਾਂ ਬੰਦ ਕਰ ਚੁੱਕੇ ਹਾਂ। ਇਹ ਜਿਹੜਾ ਥੈਲਾ ਗਾ ਬੋਲਸ ਵਾਲਾ, ਇਹ ਮੇਰੇ ਕੋਲੇ ਆ। ਤਾਂ ਬੱਚਾ ਦੇਖੋ ਤੁਹਾਡੇ ਕੈਮਰੇ ਦੇ ਸਾਹਮਣੇ ਆ, ਬੱਚੇ ਦੇ ਧਿਆਨ ਵੀ ਉੱਧਰ ਆ। ਤਾਂ ਮੈਂ ਪਿਛਲੇ ਪਾਸੇ ਦੀ ਇਹਨੂੰ ਬੋਲਸ ਫੜਾਊਂਗਾ, ਤਾਂ ਫਿਰ ਦੇਖਦੇ ਹਾਂ ਆਪਾਂ ਇਹ ਕਿਵੇਂ ਦੱਸਦਾ, ਕਿਹੜਾ ਕਲਰ ਆ, ਕਿੱਥੋਂ ਆਪਾਂ ਸ਼ੁਰੂ ਕਰਨ ਲੱਗੇ ਹਾਂ। ਸੋ ਮੇਰੇ ਸਾਹਮਣੇ ਤੁਸੀਂ ਦੇਖੋ, ਮੈਂ ਇੱਕ ਆ ਬਾਲ ਕੱਢੀ ਆ। ਬੇਟਾ ਉੱਪਰਲੇ ਪਾਸੇ ਤੈਨੂੰ ਫੜਾਊਂਗਾ ਮੈਂ, ਤਾਂ ਤੁਸੀਂ ਦੇਖੋ ਆ ਬਾਲ ਤੁਹਾਨੂੰ ਫੜਾਈ ਆ ਮੈਂ, ਦੱਸੋ ਕਿਹੜਾ ਕਲਰ ਆ ਇਹ?
ਵਾਈਟ,
ਵਾਹ ਕਿਆ ਬਾਤ ਹੈ, ਵਾਈਟ ਕਲਰ, ਵਾਕਈ ਵਾਈਟ ਕਲਰ ਆ। ਚਲੋ ਅਗਲਾ ਐਕਸਪੈਰੀਮੈਂਟ ਵੀ ਕਰਦੇ ਆ, ਐਡਾ ਛੇਤੀ ਆਪਾਂ ਹਾਰ ਮੰਨਣ ਵਾਲੇ ਹੈ ਨਹੀਂ ਵੈਸੇ।
ਹੂੰ
ਕੋਸ਼ਿਸ਼ ਕਰਾਂਗੇ ਵੀ devin 'ਚ ਕੀ ਚਮਤਕਾਰ ਆ।
ਮਾਈਕ ਨੇੜੇ ਨੇੜੇ ਕਰ ਦਿਓ ਤੁਸੀਂ ਇਹਦੇ।
ਇੱਥੇ ਰੱਖ
ਮੈਂ ਨੇੜੇ, ਹਾਂਜੀ,
ਬਸ ਇਹਦੇ ਫੇਸ ਦੇ ਨੇੜੇ ਰੱਖ ਦਿਓ ਥੋੜ੍ਹਾ।
ਲਾਈਟ
ਲਾ ਦੇ।
ਦੇ
ਗ੍ਰੀਨ,
ਤੁਸੀਂ ਹਾਂ।
ਲਾਈਟ ਗ੍ਰੀਨ, ਵਾਹ ਜੀ ਵਾਹ ਵਾਹ ਵਾਹ, ਕਿਆ ਬਾਤ ਹੈ, ਲਾਈਟ ਗ੍ਰੀਨ ਵਾਕਈ ਸਹੀ ਹੈ। ਤਾਂ ਆਪਾਂ ਹੁਣ ਅਗਲੀ ਜਿਹੜੀ ਬਾਲ ਆ ਉਹ ਆਪਾਂ ਇਹਨਾਂ ਨੂੰ ਫੜਾਉਣ ਜਾ ਰਹੇ ਹਾਂ, ਦੇਖਦੇ ਹਾਂ ਇਹ ਦੱਸ ਸਕਦੇ ਆ ਕਿ ਨਹੀਂ ਦੱਸ ਸਕਦੇ।
Orange.
Orange. ਕਿਆ ਬਾਤ ਹੈ ਯਾਰ, ਆਹ ਤਾਂ ਕਮਾਲ ਹੀ ਹੋ ਰਹੀ ਆ। ਮੈਂ ਤਾਂ ਹੈਰਾਨ ਹੋ ਰਿਹਾ ਵੀ ਆਪਾਂ ਪਿੱਛੇ ਦੀ ਕਰਕੇ ਬਾਲ ਲਿਆ ਰਹੇ ਹਾਂ। ਦੇਖੋ ਐਂ ਦੀ ਕਰਕੇ ਬੱਚੇ ਨੂੰ ਜੇ ਕਹਿ ਅਗਲਾ ਹੁੰਦਾ ਵੀ ਥੱਲੇ ਦੀ ਨਾ ਦੱਸੋ ਕਿੱਥੋਂ ਦਿਸੂ। ਲਓ ਬੱਚੇ ਪਕੜੋ ਤੇ ਦੱਸੋ ਫਿਰ। ਦੇਖੋ ਸਕਿਨ ਨਾਲ ਟੱਚ ਕਰਕੇ ਦੱਸ ਰਿਹਾ ਬੱਚਾ।
ਪਿੰਕ।
ਪਿੰਕ, ਆ ਦੇਖੋ ਜੀ ਪਿੰਕ ਕਲਰ। ਤਾਂ ਇਹ ਤਜਰਬਾ ਤਾਂ ਆਪਣਾ ਜਿਹੜਾ ਬਹੁਤ ਕਾਮਯਾਬ ਰਿਹਾ, ਇਹਨੇ ਜਿਹੜਾ ਕੁਛ ਕਿਹਾ। ਹੁਣ ਆਪਣੇ ਕੋਲੇ ਕਾਫੀ ਆਹ ਕਾਰਡਸ ਤੁਸੀਂ ਦੇਖ ਸਕਦੇ ਹੋ ਦੋਸਤੋ,
ਟਿੱਕੇ ਬਹਿ ਜਾ ਬੱਚੇ।
ਹਨਾ? ਤਾਂ ਇਹਦੇ ਦੋਨੇ ਸਾਈਡ ਹੀ ਨੇ ਕਾਰਡ, ਜਿਵੇਂ ਆਹ ਕਾਰਡ ਆ, ਆਹ ਪਾਸਾ ਔਰ ਆਹ ਪਾਸਾ, ਦੋਨੇ ਪਾਸੇ ਬੱਚੇ ਨੇ ਦੱਸਣੇ ਆ। ਇਹਨਾਂ ਦੇ ਵਿੱਚੋਂ ਕੋਈ ਵੀ ਕਾਰਡ ਆਪਾਂ ਇੱਕ ਇੱਕ ਕਰਕੇ ਜਿਹੜਾ ਹੈਗਾ ਉਹ ਫੜਾਵਾਂਗੇ ਤੁਹਾਡੇ ਸਾਹਮਣੇ। ਜਿਹੜਾ ਪਹਿਲਾ ਕਾਰਡ ਆ ਮੈਂ ਉੱਪਰ ਦੀ ਬੱਚੇ ਨੂੰ ਫੜਾਊਂਗਾ, ਤੁਸੀਂ ਦੇਖ ਲਓ ਕੀ ਆ। ਲਓ ਵੀ devin, ਫੜੋ ਤੇ ਦੱਸੋ ਕਿਹੜਾ ਕਲਰ ਆ, ਬੇਸ ਕਿਹੜਾ।
ਵਾਈਟ ਕਲਰ ਦਾ ਦੋਨੋਂ ਪਾਸੇ ਵਾਈਟ ਬੈਕਗਰਾਉਂਡ ਹੈ, ਇੱਕ ਪਾਸੇ ਸਚਿਨ ਤੇਂਦੁਲਕਰ ਹੈ, ਇੱਕ ਪਾਸੇ ਫਲਾਵਰ ਹੈ।
ਹਾਂਜੀ, ਨਹੀਂ ਯਾਰ ਸਚਿਨ ਤੇਂਦੁਲਕਰ ਥੋੜ੍ਹੀ ਹੈ ਇਹ ਤਾਂ, ਮੈਨੂੰ ਤਾਂ ਧੋਨੀ ਲੱਗਦਾ
ਸਚਿਨ ਤੇਂਦੁਲਕਰ ਹੈ।
ਯਾਰ। ਸੱਚੀ ਗੱਲ ਆ, ਦੇਖੋ ਸੱਚੀ ਮੁੱਚੀ ਸਚਿਨ ਤੇਂਦੁਲਕਰ ਆ। ਕਮਾਲ ਕਰੀ ਜਾਂਦਾ ਯਾਰ। ਮੈਨੂੰ ਤਾਂ ਐਂ ਲੱਗਦਾ ਵੀ ਡੇਰਾ ਮੈਂ ਖੋਲ੍ਹ ਲੈਂਦਾ, ਨਾਲ ਇਹਨੂੰ ਰੱਖ ਲੂੰਗਾ ਮੈਂ ਚੇਲਾ, ਹੈ ਨਾ? ਤਾਂ ਬੜਾ ਜਿਹੜਾ ਸਾਇੰਸ ਬੜੀ ਤਰੱਕੀ ਕਰ ਚੁੱਕੀ ਆ, ਵੈਸੇ ਪਹਿਲਾਂ ਹੀ ਬਹੁਤ ਕੀਤੀ ਹੋਈ, ਆਪਾਂ ਨੂੰ ਹੁਣ ਪਤਾ ਲੱਗ ਰਿਹਾ। ਤਾਂ ਇੱਕ ਅਗਲਾ ਕਾਰਡ ਆ ਜਿਹੜਾ ਇਹਨਾਂ ਚੋਂ ਪਲੇਇੰਗ ਕਾਰਡ ਮੈਂ ਹੋਰ ਦੋਸਤੋ ਤੁਹਾਡੇ ਸਾਹਮਣੇ ਆ, ਦੋਨੇ ਸਾਈਡਾਂ ਦੇਖ ਲਓ। ਤੇ ਬੱਚੇ ਨੂੰ ਮੈਂ, ਲਓ ਜੀ devin ਪਕੜੋ ਬੇਟਾ, ਦੱਸੋ ਮਾੜਾ ਜਿਹਾ।
ਦੋਨੋਂ ਪਾਸੇ ਲਾਈਟ ਬਲੂ ਕਲਰ ਬੈਕਗਰਾਉਂਡ ਹੈ, ਸਟਾਰ ਐਂਡ ਫਰੂਟ ਹੈ ਇੱਕ।
ਓਕੇ, ਦੇਖੋ ਬੈਕਗ੍ਰਾਉਂਡ ਜਿਹੜੇ ਕਿੰਨੀ ਆ, ਬਲੂ ਕਲਰ ਦੀ ਉਹਨਾਂ ਨੇ ਕਿਹਾ, ਲਾਈਟ ਬਲੂ ਦੀ, ਔਰ ਇੱਕ ਪਾਸੇ ਫਰੂਟ ਔਰ ਇੱਕ ਪਾਸੇ ਸਟਾਰ ਹੈ। ਔਰ ਲਾਸਟ ਆਪਾਂ ਇਹਨਾਂ ਚੋਂ ਇੱਕ ਹੋਰ ਆਪਸ਼ਨ ਲਾਸਟ ਦੇਖਾਂਗੇ, ਉਸ ਤੋਂ ਬਾਅਦ ਫਿਰ ਅਗਲੀ ਆਪਾਂ ਐਕਟੀਵਿਟੀ ਕਰਕੇ ਦੇਖਾਂਗੇ। ਤਾਂ ਇਹ ਦੇਖੋ ਦੋਸਤੋ ਸਾਹਮਣੇ ਤੁਹਾਡੇ ਆ, ਠੀਕ ਹੈ। ਲਓ ਜੀ ਦੱਸੋ ਫਿਰ ਹੁਣ ਸਾਨੂੰ ਇਹ ਕੀ ਹੈ।
ਦੋਨੋਂ ਪਾਸੇ ਵਾਈਟ ਕਲਰ ਦਾ ਬੈਕਗਰਾਉਂਡ ਹੈ, ਇੱਕ ਪਾਸੇ ਲਾਇਨ ਹੈ, ਇੱਕ ਪਾਸੇ ਹੈ ਗਿਟਾਰ।
ਓ ਵਾਹ, ਹੁਣ ਇਹ ਤਾਂ ਹੋ ਗਿਆ ਵੀ ਚਲੋ ਆਪਾਂ ਜਿਹੜੇ ਕਾਰਡਸ ਆ ਬੱਚੇ ਨੇ ਦੇਖੇ ਹੋਣਗੇ, ਬਾਲਸ ਦੇਖੀਆਂ ਹੋਣਗੀਆਂ, ਮਾੜਾ ਮੋਟਾ ਆਈਡੀਆ ਵੀ ਲੱਗ ਸਕਦੇ, ਤੁਹਾਡੀ ਗੱਲ ਮੰਨਦੇ ਆ। ਆਹ ਮੇਰਾ ਪਰਸ ਆ, ਇਹਦੇ 'ਚ ਮੇਰਾ ਇੱਕ ਆਹ ਚੀਜ਼ ਆ, ਦੇਖੋ ਤੁਸੀਂ ਧਿਆਨ ਨਾਲ। ਆਪਾਂ ਬੱਚੇ ਨੂੰ ਪੁੱਛਦੇ ਹਾਂ ਵੀ ਕੀ ਹੈ, ਦੱਸ ਪਾਉਂਦਾ ਕਿ ਨਹੀਂ ਦੱਸ ਪਾਉਂਦਾ। ਲੈ ਬੇਟਾ ਦੱਸੋ ਕੀ ਚੀਜ਼ ਆ ਤੇ ਕੀ ਲਿਖਿਆ ਇਹਦੇ ਉੱਪਰ।
ਉਹ ਹੈ ਇਹ Ministry of Youth Affairs and Sports.
ਵਾਹ ਕਿਆ ਬਾਤ ਹੈ ਯਾਰ। ਆਹ ਦੇਖੋ ਮੇਰਾ ਪੁਰਾਣਾ ਇੱਕ I card ਮੇਰੀ ਜੇਬ 'ਚ ਸੀਗਾ, ਤਾਂ ਬੱਚੇ ਨੇ ਇੱਕ ਵਾਰੀ ਐਂ ਕੀਤਾ ਯਾਰ, ਮੈਂ ਵੀ ਕੋਸ਼ਿਸ਼ ਕਰੂੰਗਾ ਕੋਈ ਨਹੀਂ ਤੋਂ ਬਾਅਦ ਵੀ ਆਪਾਂ ਕਰ ਪਾਉਣੇ ਕਿ ਨਹੀਂ ਕਰ ਪਾਉਂਦੇ। ਹੁਣ ਆਪਾਂ ਅਗਲਾ ਜਿਹੜਾ ਹੈਗਾ, ਅਗਲਾ ਇੱਕ ਹੋਰ ਇਹਨੂੰ ਬੱਚੇ ਨੂੰ ਫੜਾਉਣ ਲੱਗੇ ਆ। ਆਹ ਦੇਖੋ, ਆਹ ਚੀਜ਼ ਦੀ ਇਹਨੂੰ ਸਮਝ ਆਉਂਦੀ ਆ ਨਹੀਂ ਆਉਂਦੀ, ਫੋਟੋ ਕਿਹੋ ਜਿਹੀ ਆ ਤੇ ਕੀ ਲਿਖਿਆ ਇਹਦੇ ਉੱਪਰ, ਹੈ ਨਾ ਇਹ ਸਾਰਾ। ਲਓ ਬੱਚੇ ਦੱਸੋ ਫਿਰ ਕੀ ਚੀਜ਼ ਹੈ ਇਹ।
ਇੱਕ ਡਾਲਰ ਹੈ।
ਡਾਲਰ ਹੈ? ਨਹੀਂ ਯਾਰ, ਤੂੰ ਦੇਖ ਧਿਆਨ ਨਾਲ, ਸੌ ਰੁਪਇਆ ਦਿੱਤਾ ਮੈਂ ਤੈਨੂੰ।
ਡਾਲਰ ਹੈ।
ਡਾਲਰ ਹੈ? ਡਾਲਰ ਦੇ ਉੱਪਰ ਫੋਟੋ ਕਿਹਦੀ ਹੈ ਬੇਟਾ?
ਇਹ ਫੋਟੋ ਮੈਨੂੰ ਪਤਾ ਨਹੀਂ ਹੈਗਾ।
ਅੱਛਾ, ਇਹ ਮੇਰੇ ਐਂ ਦੱਸੋ, ਉੱਪਰ ਕੀ ਲਿਖਿਆ ਹੋਇਆ, ਕਿਹੜੀ ਕੰਟਰੀ ਦਾ ਹੈ?
The United States of America, U S A.
ਵਾਹ, U S ਵਾਲੇ ਦੇਖ ਲਓ, ਤੁਹਾਡਾ ਡਾਲਰ ਵੀ ਅਸੀਂ ਜਿਹੜਾ ਹੈਗਾ ਅੱਖਾਂ ਬੰਨ੍ਹ ਕੇ ਦੱਸਤਾ ਵੀ ਤੁਹਾਡਾ ਡਾਲਰ ਆ। ਯਾਰ ਬੜੀ ਕਮਾਲ ਦੀ ਗੱਲ ਆ। ਤਾਂ ਮੈਂ ਚਾਹੂੰਗਾ ਤੂੰ, ਕਿਉਂਕਿ ਤੁਸੀਂ ਦੇਖ ਹੀ ਲਿਆ ਬੱਚੇ ਦਾ ਜਿਹੜਾ ਤਜਰਬਾ ਹੈਗਾ ਹੈ ਨਾ, ਕਿੰਨਾ ਬੱਚੇ ਨੇ ਜਿਹੜਾ ਆਪਦੇ ਦਿਮਾਗ ਨੂੰ ਕਹਿ ਲਈਏ ਆਪਾਂ ਰੌਸ਼ਨ ਕੀਤਾ ਜਾਂ ਜਾਗਰੂਕ ਕੀਤਾ, ਤਾਂ ਇਹ ਸਾਰਾ ਕਮਾਲ ਹੈ ਜਿਹੜਾ ਉਹ ਇਹਨਾਂ ਦੇ ਫਾਦਰ ਸਾਹਿਬ ਦਾ ਮੈਂ ਕਹੂੰਗਾ, ਕਿਉਂਕਿ ਇਹ ਟੀਚਰ ਨੇ ਖੁਦ, ਹੈ ਨਾ, ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਨੇ, ਪੜ੍ਹਾਉਂਦੇ ਨੇ। ਤਾਂ ਮੈਂ ਚਾਹੂੰਗਾ ਐਕਟੀਵਿਟੀ ਆਪਣੀ ਬਹੁਤ ਹੋ ਗਈ, ਬਹੁਤ ਆ, ਕਾਫੀ ਆ, ਕਿਉਂਕਿ ਤਸੱਲੀ ਹੋ ਚੁੱਕੀ ਆਪਣੀ ਇਸ ਗੱਲ 'ਚ। ਬੜਾ ਲੰਮਾ ਆਪਾਂ ਬੱਚਾ ਫਿਰ ਵੀ, ਕਿਉਂਕਿ ਉਹਨੂੰ ਜ਼ਿਆਦਾ ਪਰੇਸ਼ਾਨੀ ਨਾ ਆਵੇ, ਤਾਂ ਇਸ ਕਰਕੇ ਸਰ ਨਵਦੀਪ ਜੀ, ਹੁਣ ਆਪਾਂ ਬੇਟਾ ਪਿੱਛੇ ਹੋ ਕੇ ਬਹਿ ਜਾਓ, ਆ ਜਾਓ ਆਰਾਮ ਨਾਲ। ਹੁਣ ਤੁਸੀਂ ਰੱਖੋ ਮੈਂ ਕੋਲੇ। ਤਾਂ ਮੈਂ ਚਾਹੁੰਦਾ ਵੀ ਥੋੜ੍ਹੀ ਜਿਹੀ ਸਾਨੂੰ ਜਾਣਕਾਰੀ ਦਿਓ ਵੀ ਇਹੋ ਜਿਹਾ ਕੀ ਪੜ੍ਹਾਇਆ ਤੁਸੀਂ, ਕਿਹੜਾ ਜਾਦੂ ਟੂਣਾ ਸਿਖਾਇਆ ਵੀ ਅੱਖਾਂ ਬੰਨ੍ਹ ਕੇ ਗੜੱਪ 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 ਦੱਸੀ ਜਾਂਦਾ।
ਹਾਂਜੀ।
ਮੈਂ ਸਾਨੂੰ ਤਾਂ ਕਈ ਵਾਰ ਵੇਖ ਕੇ ਵੀ ਐਨਕ ਲਾਉਣੀ ਪੈਂਦੀ ਆ।
ਹਾਂਜੀ, ਨਹੀਂ ਕੁਛ ਨਹੀਂ ਕੀਤਾ ਜੀ ਆਪਾਂ ਐਕਸਟਰਾ, ਬਸ ਇਹਦੇ ਬ੍ਰੇਨ 'ਤੇ ਕੰਮ ਕੀਤਾ ਜੀ ਅਸੀਂ।
ਹਾਂਜੀ।
ਤਾਂ ਕੁਛ ਐਕਸਰਸਾਈਜ਼ਸ ਹੁੰਦੀਆਂ ਨੇ, ਬ੍ਰੇਨ ਦੀਆਂ ਐਕਸਰਸਾਈਜ਼ਸ ਹੁੰਦੀਆਂ ਨੇ, ਕੁਛ ਮੈਡੀਟੇਸ਼ਨ ਦੀਆਂ ਟੈਕਨੀਕਸ ਹੁੰਦੀਆਂ ਨੇ ਜੀ, ਕੁਛ ਐਕਸ ਫਿਜ਼ੀਕਲ ਐਕਸਰਸਾਈਜ਼ਸ ਹੋਰ ਹੁੰਦੀਆਂ ਨੇ। ਤਾਂ ਉਹ ਐਕਸਰਸਾਈਜ਼ ਵਗੈਰਾ ਕਰਾਈਆਂ, ਜਿਹਦੇ ਨਾਲ ਜਿਹੜਾ ਇਹਦਾ ਬ੍ਰੇਨ ਹੈ ਜੀ, ਉਹ ਆਪਣੀਆਂ ਜਿਹੜੀਆਂ ਇਹਦੀਆਂ ਫਾਈਵ ਸੈਂਸਸ ਨੇ, ਉਹ ਇੱਕ ਇੱਕ ਸੈਂਸ ਤੋਂ ਪੰਜੋਂ ਸੈਂਸ ਵਾਲਾ ਕੰਮ ਲੈ ਸਕਦਾ ਜੀ, ਹੋਰ ਕੁਛ ਨਹੀਂ ਹੈ।
ਜੀ। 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 ਹੂੰ। ਜੀ ਜੀ।
ਹਾਂਜੀ।
ਨਹੀਂ, ਇਹ ਤੁਸੀਂ ਆਪਣੇ ਬੱਚੇ ਨੂੰ ਕਰਾ ਰਹੇ ਹੋ ਜਾਂ ਹੋਰ ਬੱਚਿਆਂ ਨੂੰ ਵੀ ਟ੍ਰੇਨਿੰਗ ਟਰੂਨਿੰਗ ਦਿੰਦੇ ਹੋ?
ਹਾਂਜੀ, ਹੋਰ ਬੱਚਿਆਂ ਨੂੰ ਵੀ ਆਪਾਂ ਦੇ ਰਹੇ ਹਾਂ ਜੀ, ਮਤਲਬ ਇਕੱਲਾ ਆਪਣੇ ਬੱਚੇ ਤੱਕ ਹੀ ਸੀਮਿਤ ਨਹੀਂ ਰੱਖਿਆ, ਤਾਂ ਬਿਲਕੁਲ ਆਪਾਂ ਦੇ ਰਹੇ ਹਾਂ ਜੀ ਟ੍ਰੇਨਿੰਗ।
ਜੀ। ਹੂੰ।
ਇਹਦੀਆਂ ਮਤਲਬ ਸੈਟਰਡੇ ਸੰਡੇ ਕਲਾਸਿਸ ਹੁੰਦੀਆਂ ਨੇ।
ਜੀ।
ਹਾਂਜੀ।
ਅਤੇ ਇਹ ਕਿੰਨੀ ਤੋਂ ਕਿੰਨੀ ਉਮਰ ਦੇ ਬੱਚੇ ਜਿਹੜੇ ਤੁਹਾਡੇ ਇਸ ਕਲਾਸ 'ਚ ਆ ਸਕਦੇ ਆ?
ਹਾਂ ਸਰ, ਇਹ 'ਚ ਛੇ ਤੋਂ ਲੈ ਕੇ ਸੋਲਾਂ ਸਾਲ ਤੱਕ ਦੇ ਜਿਹੜੇ ਬੱਚੇ ਆ, ਉਹਨਾਂ ਦਾ ਤਾਂ ਬਹੁਤ ਜਲਦੀ ਰਿਜ਼ਲਟ ਮਿਲ ਜਾਂਦਾ ਅਤੇ ਆਪਾਂ ਉਹਨਾਂ ਨੂੰ ਟ੍ਰੇਨਿੰਗ ਹੈਗੇ ਆ ਬੱਚੇ ਆਪਣੇ ਕੋਲ।
ਜੀ। ਜੀ।
ਵੈਸੇ ਜੇ ਆਪਾਂ ਗੱਲ ਕਰੀਏ ਕਿ ਛੇ ਤੋਂ ਸੋਲਾਂ ਤੱਕ ਤੱਕ ਦੇ ਹੀ ਬੱਚੇ ਇਹ ਕਰ ਸਕਦੇ ਆ, ਤਾਂ ਇਹ ਗੱਲ ਨਹੀਂ ਹੈ।
ਜੀ। ਜੀ।
ਤਾਂ ਸੋਲਾਂ ਸਾਲ ਤੋਂ ਉੱਪਰ ਮੀਨਸ ਅਡਲਟਸ ਵੀ ਇਹ ਕਰ ਸਕਦੇ ਆ, ਬਟ ਉਹਨਾਂ 'ਚ ਟਾਈਮ ਲੱਗ ਜਾਂਦਾ।
ਜੀ।
ਅਗਰ ਉਹ ਪ੍ਰੋਪਰ ਕਰਨ ਤਾਂ ਉਹ ਵੀ ਅਚੀਵ ਕਰ ਸਕਦੇ ਨੇ।
ਜੀ। ਅਤੇ ਤੁਸੀਂ ਜੇਕਰ ਤੁਹਾਡੇ ਕੋਲ ਕੋਈ ਬੱਚੇ ਭੇਜਣਾ ਚਾਹੁੰਦਾ, ਮੈਂ ਦੇਖਿਆ ਤੁਸੀਂ ਜਿਵੇਂ ਬੱਚਿਆਂ ਨੇ ਨੀਟ ਵੱਲ ਜਾਣਾ, ਆਈ I T ਵੱਲ ਜਾਣਾ, ਤਾਂ ਮੈਂ ਜਿਹੜੇ ਤੁਹਾਡੀ ਇਹ ਸੰਸਥਾ ਹੈਗੀ ਆ ਐਸ ਵੀ ਐਸ ਸੀ, ਹੈ ਨਾ, ਰਾਮਪੁਰੇ ਆਪਾਂ ਬੈਠੇ ਹਾਂ, ਤੁਹਾਡਾ S V S C centre ਹੈਗਾ ਗਾ, ਕੋਚਿੰਗ ਇੰਸਟੀਚਿਊਟ ਆ, ਤਾਂ ਇਹਦੇ ਵਿੱਚ ਤੁਸੀਂ ਬੱਚਿਆਂ ਨੂੰ ਕਦੋਂ ਤੋਂ ਤਿਆਰੀ ਸ਼ੁਰੂ ਕਰ ਦਿੰਦੇ ਹੋ?
ਜੀ। ਜੀ। ਜੀ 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 ਜੀ। ਕੋਚਿੰਗ ਇੰਸਟੀਚਿਊਟ ਹੈ ਜੀ। ਹਾਂਜੀ। ਜੀ।
ਮੈਂ ਇਹ ਵੀ ਥੋੜ੍ਹੀ ਜਾਣਕਾਰੀ ਜ਼ਰੂਰ ਦਿਓ ਸਾਨੂੰ।
ਹਾਂਜੀ, ਇਹ 'ਚ ਸਰ ਇਹ ਹੈ ਕਿ ਜਿਹੜੇ ਸਾਡੇ ਆਪਣੇ ਬੈਚਸ ਹੁੰਦੇ ਆ, ਜਿੱਦਾਂ ਨਾ ਅਸੀਂ ਏਟਥ, ਨਾਈਨਥ, ਟੈਂਥ ਦੀ ਜਿਹੜੀ ਫਾਊਂਡੇਸ਼ਨ ਕਲਾਸਿਸ ਅਤੇ ਪਲੱਸ ਵਨ, ਪਲੱਸ ਟੂ ਦੇ ਸਰ ਜਿਹੜੇ ਹੈਗੇ ਆ, ਉਹ ਨੀਟ ਅਤੇ ਜੇ ਈ ਦੇ ਜਿਹੜੇ ਕੁਛ ਬੈਚ ਹੁੰਦੇ ਆ,
ਜੀ। ਜੀ।
ਜੀ।
ਤਾਂ ਉਹ ਅਸੀਂ ਸਟਾਰਟ ਕਰ ਦਿੰਨੇ ਆ, ਮਾਰਚ ਦੇ ਵਿੱਚ ਸਟਾਰਟ ਕਰ ਦਿੰਨੇ ਆ।
ਜੀ। ਜੀ।
ਹਾਂਜੀ, ਤਾਂ ਉਹਦੇ 'ਚ ਇਹ ਹੈ ਬਈ ਜਿਹੜੀ ਟੀਚਿੰਗ ਆਪਣੀ ਉਹ ਸਿਰਫ ਕ੍ਰੈਮਿੰਗ ਨਹੀਂ ਕਰਦੇ। ਜਿੱਦਾਂ ਨਾਰਮਲੀ ਨਾ ਬੱਚਾ ਕੀ ਹੈ ਜੀ, ਉਹ ਕ੍ਰੈਮਿੰਗ ਕਰਦਾ, ਉਹ ਸਿਰਫ ਰੱਟਾ। ਈਵਨ ਕਿ ਮੈਂ ਇਹ ਵੀ ਕਹਿ ਸਕਦਾ ਵੀ ਬਹੁਤੇ ਬੱਚੇ ਮੈਥ 'ਤੇ ਵੀ ਰੱਟਾ ਮਾਰਦੇ ਆ।
ਜੀ।
ਠੀਕ ਹੈ ਜੀ। ਤਾਂ ਮੈਥ ਦਾ ਜਿਵੇਂ ਆਪਣਾ ਹੈਗਾ, ਅਸੀਂ ਆਰ ਡੀ ਸ਼ਰਮਾ ਕਰਵਾਉਣੇ ਆ ਜੀ, ਠੀਕ ਹੈ, ਤੇ ਕੰਸੈਪਟ ਤੇ ਸਟੱਡੀ ਕਰਾਉਣੇ ਆ।
ਹੂੰ।
ਤੇ ਬਾਕੀ ਮੇਰਾ ਖਿਆਲ ਹੈ ਤੁਸੀਂ ਸ਼ਾਇਦ ਪਹਿਲੀ ਵਾਰੀ ਸੁਣੋ ਤੇ ਪਹਿਲੀ ਆਪਣੀ ਇੰਸਟੀਚਿਊਟ ਹੀ ਹੈ, ਤੇ ਤੁਹਾਨੂੰ ਮੈਂ ਬਾਅਦ ਚ ਦਿਖਾ ਵੀ ਸਕਦਾ ਵੀ ਆਪਣੀ ਇੱਥੇ ਲੈਬ ਵੀ ਬਣਾਈ ਹੋਈ ਹੈ, ਕੋਚਿੰਗ ਇੰਸਟੀਚਿਊਟ ਹੈ ਬਟ ਲੈਬੋਰਟਰੀ ਬਣਾਈ ਹੋਈ ਹੈ ਮੀਨਸ।
ਜੀ। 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 ਆਪਣੀ।
ਹਾਂਜੀ ਹਾਂਜੀ, ਬਿਲਕੁਲ ਅੰਦਰ ਬਣਾਈ ਹੋਈ ਹੈ ਜੀ ਆਪਣੇ ਕੋਲੇ।
ਜੀ।
ਤਾਂ ਜਿੱਥੇ ਕਿ ਆਪਾਂ ਬੱਚਿਆਂ ਨੂੰ ਇਹ ਹੈ ਵੀ ਜਿਹੜੀ ਚੀਜ਼ ਪੜ੍ਹਾਈ ਹੈ ਤਾਂ ਉਹਨੂੰ ਪ੍ਰੈਕਟੀਕਲੀ ਕਰਕੇ ਦਿਖਾਉਣੇ ਆ।
ਜੀ ਜੀ ਜੀ।
ਹਾਂਜੀ ਹਾਂ, ਤਾਂ ਮੋਸਟਲੀ ਕੋਸ਼ਿਸ਼ ਕਰੀਦੀ ਹੈ ਕਿ ਜਿਹੜੀਆਂ ਚੀਜ਼ਾਂ ਬੱਚੇ ਨੂੰ ਸਾਇੰਸ 'ਚ ਸਪੈਸ਼ਲੀ ਪੜ੍ਹਾ ਰਹੇ ਆ ਤਾਂ ਉਹ ਕਰਕੇ ਦਿਖਾਈਏ ਬੱਚੇ ਨੂੰ, ਪ੍ਰੈਕਟੀਕਲੀ ਕਰਕੇ ਦਿਖਾਈਏ।
ਹੂੰ। ਜੀ, ਜਿਹੜੀਆਂ ਤੁਸੀਂ ਆਹ ਕਲਾਸਿਸ ਕਹਿ ਰਹੇ ਹੋ ਛੋਟੇ ਬੱਚਿਆਂ ਨੂੰ, ਜਿਵੇਂ ਆਪਾਂ ਤੁਹਾਡਾ ਬੇਟਾ ਇਹ ਕਰ ਲੈਂਦਾ ਹਨਾ ਐਕਟੀਵਿਟੀਜ਼, ਆਪਾਂ ਹੁਣੇ ਐਕਟੀਵਿਟੀ ਕਰਕੇ ਹਟੇ ਹਾਂ, ਇਹ ਐਕਟੀਵਿਟੀਆਂ ਛੋਟੇ ਬੱਚੇ ਕਰਨ ਤਾਂ ਕਿੰਨਾ ਕਿਹੜਾ ਆਉਣ ਵਾਲੇ ਸਮੇਂ 'ਚ ਉਹਨਾਂ ਦਾ ਜਿਹੜਾ ਤਾਂ ਆਪਾਂ ਕਹਿ ਲਈਏ ਐਕਟਿਵ ਐਕਟਿਵਨੈਸ ਕਹਿ ਸਕਦੇ ਹਾਂ, ਦਿਮਾਗ ਐਕਟਿਵ ਹੋ ਸਕਦਾ ਨਾ, ਜਾਂ ਦਿਮਾਗ ਨੂੰ ਬੂਸਟ ਕਰ ਸਕਦੇ ਹਾਂ।
ਜੀ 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 ਜੀ
ਜਾਂ ਇੱਕ ਕਹਾਵਤ ਆ ਵੀ ਜਿਹੜਾ ਪ- ਪੰਜਾਬੀ ਦਾ ਦਿਮਾਗ ਹੀ ਨਹੀਂ ਵਰਤਦੇ ਹੁੰਦੇ, ਪੁਰਾਣੀ ਕਹਾਵਤ ਸੀ ਵੀ ਸਾਰਾ ਦਿਮਾਗ ਉਵੇਂ ਪਿਆ, ਖੋਪੜੀ ਉਵੇਂ ਪਈ ਰਹਿੰਦੀ ਆ।
ਜੀ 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 ਜੀ
ਤਾਂ ਇਹਦੇ ਨਾਲ ਕਹਿੰਦੇ ਆ ਵੀ ਜਿਹੜਾ ਦਿਮਾਗ ਦੇ ਦੋਨੇ ਪਾਸੇ ਖੁੱਲ੍ਹਦੇ ਆ।
ਜੀ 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 ਇਹ 'ਚ ਲੈਫਟ ਬ੍ਰੇਨ ਤੇ ਰਾਈਟ ਬ੍ਰੇਨ ਹੈ ਜੀ।
ਜੀ।
ਮੇਨ ਸਾਡਾ ਜਿਹੜਾ ਰਾਈਟ ਬ੍ਰੇਨ ਹੁੰਦਾ, ਜਿਹੜਾ ਮਤਲਬ ਜਿਹੜਾ ਸਹੀ ਮਾਇਨਿਆਂ 'ਚ ਤੁਹਾਡੀ ਮੈਮਰੀ ਦੇ ਲਈ ਰਿਸਪੌਂਸੀਬਲ ਹੈ, ਤਾਂ ਉਹ ਤੁਹਾਡਾ ਰਾਈਟ ਬ੍ਰੇਨ ਹੈ।
ਜੀ। ਜੀ। ਜੀ।
Means more than ninety percent storage ਹੈ ਜਿਹੜਾ ਤੁਹਾਡਾ ਰਾਈਟ ਬ੍ਰੇਨ ਕਰਦਾ, ਸਬਕੌਂਸ਼ੀਅਸ ਮਾਈਂਡ ਕਰਦਾ, ਠੀਕ ਹੈ, ਉਹ ਜੋ ਭੁੱਲਦੇ ਵੀ ਨਹੀਂ ਤੁਸੀਂ ਚੀਜ਼ਾਂ।
ਜੀ। ਜੀ।
ਤਾਂ ਉੱਥੇ ਆਪਾਂ ਕੰਮ ਕਰ ਰਹੇ ਹਾਂ ਜੀ। ਇੱਕ ਤਾਂ ਪਹਿਲੀ ਗੱਲ ਤਾਂ ਰਾਈਟ ਬ੍ਰੇਨ ਨੂੰ ਐਕਟੀਵੇਟ ਕਰਨਾ, ਉਸ ਤੋਂ ਬਾਅਦ ਉਹਦੀ ਕੋਆਰਡੀਨੇਸ਼ਨ ਕਰਵਾਉਣੀ, ਉਸ ਤੋਂ ਬਾਅਦ ਪੀਨਲ ਗਲੈਂਡ ਨੂੰ ਐਕਟੀਵੇਟ ਕਰਨਾ, ਉਹਦੇ ਸਿਕਰੀਸ਼ਨਸ, ਉਹ ਜਿਹੜੇ ਹਾਰਮੋਨਸ ਵਗੈਰਾ ਸਿਕਰੀਟ ਕਰਦਾ ਤਾਂ ਉਹਨਾਂ ਤੋਂ ਉਹ ਸਿਕਰੀਟ ਕਰਵਾਉਣੇ ਆਪਾਂ, ਠੀਕ ਹੈ ਜੀ।
ਜੀ। ਹੂੰ। ਜੀ। ਜੀ। ਹੂੰ। ਹੂੰ। ਕੋਈ ਕੋਈ ਬੇਸਿਕ ਛੋਟੀ ਜਿਹੀ ਐਕਟੀਵਿਟੀ ਕੋਈ ਦਿਖਾ ਸਕਦੇ ਹੋ ਇਹ ਕਿਵੇਂ ਹੁੰਦਾ?
ਹਾਂਜੀ
ਕਈ ਵਾਰ ਅਗਲਾ ਖੜ ਕੇ ਐਵੇਂ ਗੱਲਾਂ ਕਰੀ ਜਾਂਦੇ ਆ।
ਹਾਂਜੀ ਹਾਂ ਹਾਂਜੀ ਹਾਂ, ਬਿਲਕੁਲ ਸਰ।
ਛੋਟੀ ਜਿਹੀ ਕੋਈ ਐਕਟੀਵਿਟੀ ਜਿਵੇਂ ਸਾਨੂੰ ਤੁਸੀਂ ਦੱਸ ਰਹੇ ਪਹਿਲਾਂ, ਉਹਦੀ ਐਕਟੀਵਿਟੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਦਿਖਾਓ ਤੁਸੀਂ।
ਜੀ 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 ਇਹਦੇ ਵਿੱਚ ਜਿੱਦਾਂ ਸਰ ਇਹ ਹੈ ਬਈ ਨਾਰਮਲੀ ਮੈਂ ਹੀ ਤੁਹਾਨੂੰ ਕਰਕੇ ਦਿਖਾ ਦਿੰਦਾ ਵੀ ਇੱਕ ਜਿੱਦਾਂ ਆਪਣੀਆਂ ਬਾਹਾਂ, ਠੀਕ ਹੈ, ਆਪਣੇ ਜਿਹੜੇ ਦਰਸ਼ਕ ਨੇ ਤਾਂ ਉਹ ਵੀ ਕਰਕੇ ਦੇਖ ਸਕਦੇ ਆ ਵੀ ਆਹ ਹੱਥ ਹੈ, ਇਹਨੂੰ ਮੈਂ ਇੱਦਾਂ ਮੂਵ ਕਰ ਰਿਹਾ ਜੀ, ਠੀਕ ਹੈ ਜੀ।
ਜੀ ਜੀ। ਹਾਂਜੀ। ਜੀ। ਹਾਂਜੀ। ਜੀ।
ਆਹ ਕਲੋਕਵਾਈਜ਼ ਘੁਮਾ ਲਿਆ, ਘੁਮਾ ਲੈਣਗੇ, ਹੈ ਨਾ।
ਉੱਪਰ ਤੋਂ ਥੱਲੇ ਵਾਈਜ਼, ਹਾਂਜੀ।
ਅੱਛਾ, ਇਹਨੂੰ ਐਂਟੀ ਕਲੋਕਵਾਈਜ਼ ਘੁਮਾ ਲਿਆ, ਠੀਕ ਹੈ ਜੀ।
ਹਾਂਜੀ, ਬਿਲਕੁਲ।
ਅੱਛਾ, ਬਟ ਜੇ ਮੈਂ ਗੱਲ ਕਰਾਂ ਕਿ ਇਹਨੂੰ ਕਲੋਕਵਾਈਜ਼ ਤੇ ਇਹਨੂੰ ਐਂਟੀ ਕਲੋਕਵਾਈਜ਼, ਮੀਨਜ਼ ਇਹਨਾਂ ਨੂੰ ਪੈਰਲਲੀ ਘੁਮਾਇਆ ਜਾਵੇ, ਠੀਕ ਹੈ ਜੀ, ਤਾਂ ਜ਼ਿਆਦਾਤਰ ਇਹ ਕਰ ਨਹੀਂ ਪਾਉਂਦੇ, ਠੀਕ ਹੈ ਜੀ।
ਹੂੰ। ਬਿਲਕੁਲ। ਜੀ।
ਤਾਂ ਉਹਦਾ ਰੀਜ਼ਨ ਕੀ ਹੈ? ਉਹਦਾ ਰੀਜ਼ਨ ਇਹ ਹੈ ਕਿ ਲੈਫਟ ਬ੍ਰੇਨ, ਕਿਉਂਕਿ ਸਾਡੇ ਜਿਹੜਾ ਲੈਫਟ ਬ੍ਰੇਨ ਆ ਉਹ ਰਾਈਟ ਵਾਲੀਆਂ ਐਕਟੀਵਿਟੀਜ਼ ਨੂੰ ਕੰਟਰੋਲ ਕਰਦਾ, ਰਾਈਟ ਵਾਲੇ ਪਾਰਟਸ ਨੂੰ ਕੰਟਰੋਲ ਕਰਦਾ।
ਹੂੰ। ਹੂੰ।
ਜਿਹੜਾ ਸਾਡਾ ਰਾਈਟ ਬ੍ਰੇਨ ਹੈ ਉਹ ਲੈਫਟ ਵਾਲੇ ਪਾਰਟਸ ਨੂੰ ਕੰਟਰੋਲ ਕਰਦਾ।
ਲੈਫਟ ਵਾਲੇ ਨੂੰ। ਹੂੰ।
ਤਾਂ ਅਗਰ ਉਹਨਾਂ ਦੋਨਾਂ 'ਚ ਕੋਆਰਡੀਨੇਸ਼ਨ ਨਹੀਂ, ਤਾਂ ਜ਼ਿਆਦਾਤਰ ਕੀ ਕਰਨਗੇ, ਉਹ ਦੋਨੇ ਕਲੋਕਵਾਈਜ਼ ਘੁਮਾਈ ਜਾਣਗੇ ਜਾਂ ਦੋਨੇ ਐਂਟੀ ਕਲੋਕਵਾਈਜ਼ ਘੁਮਾਈ ਜਾਣਗੇ, ਠੀਕ ਹੈ ਨਾ ਜੀ।
ਹੂੰ। ਹੂੰ ਹੂੰ।
ਅੱਛਾ, ਜਾਂ ਜਿਵੇਂ ਹੋਰ ਐਕਟੀਵਿਟੀਜ਼ ਵੀ ਹੈ, devin ਕਰਕੇ ਦਿਖਾਓ।
ਆਹ ਕਰ ਦਿਓ।
ਹਾਂ,
ਜਿਵੇਂ ਹੁਣ ਆਹ ਸੀ ਸਰ, ਜਿਵੇਂ ਨਾਰਮਲੀ ਇਹ ਬੱਚਾ ਹੈ, ਹੁਣ ਆਹ ਹੱਥ ਹੈ ਜਿਹੜਾ ਇਹਨੂੰ ਕਲੌਕਵਾਈਜ਼ ਘੁਮਾ ਰਿਹਾ।
ਕਲੌਕਵਾਈਜ਼ ਘੁਮਾ ਰਿਹਾ, ਹਾਂ
ਹਾਂਜੀ, ਤੇ ਜਿਹੜਾ ਉੱਪਰ ਵਾਲਾ ਹੈ ਉਹਨੂੰ ਇਦਾਂ ਕਰ ਰਿਹਾ, ਹੁਣ ਜਿਵੇਂ ਤੁਸੀਂ ਕਰ ਰਹੇ ਹੋ, ਤੁਸੀਂ ਜਿਹੜਾ ਨਾਲ ਨਾਲ ਘੁੰਮਦਾ।
ਹਾਂ, ਮੇਰੇ ਦਾ ਨਾ ਉੱਪਰ ਹੇਠਾਂ ਨਾ ਘੁੰਮ ਹੀ ਰਿਹਾ ਉੱਪਰੋਂ ਵੀ।
ਹਾਂਜੀ, ਬਟ ਇਹ ਬੱਚਾ ਐਂ ਕਰ ਪਾ ਰਿਹਾ, that is because of coordination of left and right brain.
ਹਾਂਜੀ, ਬਿਲਕੁਲ। ਹੂੰ ਜੀ।
ਬਸ ਇਹੀ ਚੀਜ਼ਾਂ ਨੇ ਜੀ।
ਮਤਲਬ ਕੁੱਲ ਮਿਲਾ ਆਪਾਂ ਮਿਲਾ ਕੇ ਆਪਾਂ ਕਹਿ ਲਈਏ ਤੇ ਸਾਰਾ ਸਾਇੰਸ ਦਾ ਕਮਾਲ ਆ। ਸਿਰਫ ਆਪਾਂ ਨੂੰ ਉਸ ਸਾਇੰਸ ਵੱਲ ਜਾਣ ਦੀ ਅੱਜ ਕੱਲ੍ਹ ਦੋਸਤੋ ਇਹ ਵੀ ਬੜੀ ਹੈਗੀ, ਆਪਣੇ ਬੱਚਿਆਂ ਨੂੰ ਦੇਖਾ ਦੇਖੀ ਆਪਾਂ ਉਸ ਵਿਸ਼ਾ ਵਿਸ਼ਾ ਨਹੀਂ ਆਪਣਾ, ਪਰ ਫਿਰ ਵੀ ਆਪਾਂ ਉਸ ਪਾਸੇ ਜਾਂਦੇ ਹਾਂ ਜਿਹੜੇ ਪਾਸੇ ਰੱਟੇ ਅਤੇ ਦਿਖਾਵੇ ਜ਼ਿਆਦਾ ਨੇ।
ਸਾਇੰਸ ਦਾ ਕੰਮ।
ਮੇਰੇ ਖਿਆਲ 'ਚ ਇਸ ਤਰ੍ਹਾਂ ਦੀ ਐਜੂਕੇਸ਼ਨ ਦੀ ਸਾਨੂੰ ਜ਼ਿਆਦਾ ਲੋੜ ਹੈਗੀ ਆ ਕਿ ਬੱਚੇ ਸਾਡੇ ਸ਼ੁਰੂ ਤੋਂ ਆਉਣ।
ਜੀ ਬਿਲਕੁਲ ਸਰ, ਬਿਲਕੁਲ।
ਤਾਂ ਆਪਾਂ ਅੱਜ ਰਾਮਪੁਰੇ ਬੈਠੇ ਹੋਏ ਹਾਂ ਅਤੇ ਸਰ ਮਾੜਾ ਐਡਰੈਸ ਤੁਸੀਂ ਬੋਲ ਦਿਓ।
ਹਾਂਜੀ, ਆਪਣਾ sir S V S C coaching institute ਹੈ ਜੀ, Bharatiya model senior secondary school road ਦੇ ਉੱਪਰ, ਭਾਰਤੀਆ ਮਾਡਲ ਸੀਨੀਅਰ ਸੈਕੰਡਰੀ ਸਕੂਲ ਦੇ ਕੋਲ ਹੈ ਜੀ, ਰਾਮਪੁਰਾ ਫੂਲ, ਡਿਸਟ੍ਰਿਕਟ ਬਠਿੰਡਾ ਜੀ।
ਹਾਂਜੀ ਜੀ ਜੀ ਜੀ। ਤਾਂ ਤੁਸੀਂ ਐਡਰੈਸ ਸਰ ਤੋਂ ਸਮਝ ਹੀ ਲਿਆ। ਔਰ ਇਹ ਬੱਚਾ ਜਿਹੜਾ ਹੈਗਾ ਬੜਾ ਬਾਕਮਾਲ, ਆਉਣ ਵਾਲੇ ਦਿਨਾਂ 'ਚ ਆਪਾਂ ਇਹਦੀਆਂ ਹੋਰ ਐਕਟੀਵਿਟੀਆਂ ਦੇਖਾਂਗੇ, ਮਿਲਦੇ ਰਵਾਂਗੇ। ਉਮੀਦ ਕਰਦੇ ਹਾਂ ਤੁਹਾਨੂੰ ਜਿਹੜੀ ਸਾਡੀ ਦੀ ਸਾਡੀ ਅੱਜ ਦੀ ਇਹ ਵੀਡੀਓ ਆ ਬਹੁਤ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ ਹੈ ਲਾਈਕ ਕਰੋ, ਸ਼ੇਅਰ ਕਰੋ ਅਤੇ ਤੁਹਾਡੇ ਕਮੈਂਟ ਵੀ ਜ਼ਰੂਰ ਸਾਨੂੰ, ਪਰ ਚੰਗੇ ਚੰਗੇ ਕਮੈਂਟ, ਤੁਹਾਨੂੰ ਕੋਈ ਲੱਗ ਰਿਹਾ ਵੀ ਡਾਊਟਫੁਲੀ ਕਿਸੇ ਗੱਲੋਂ ਲੱਗ ਰਹੀ ਹੈ ਜਾਂ ਕੁਛ ਸਵਾਲ ਨੇ, ਤੁਸੀਂ ਸਾਤੋਂ ਪੁੱਛ ਸਕਦੇ ਹੋ ਉਹਦੇ ਵਿੱਚ ਹੈ ਨਾ ਕਮੈਂਟ ਸੈਕਸ਼ਨ 'ਚ। ਤਾਂ ਸਾਡੇ ਚੈਨਲ ਨੂੰ ਫੋਲੋ ਕਰੋ। ਬਹੁਤ ਬਹੁਤ ਸ਼ੁਕਰੀਆ।